ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤਿਮੋਵਾਲ ਪਹੁੰਚ ਚੁੱਕੇ ਆ ਬਾਈ ਜੀ ਉਹਨਾਂ ਕੋਲ। ਵੇਖੋ ਅੱਜ ਵੀ ਬਾਈ ਕੋਲ ਚਾਰ ਪੰਜ ਲੈ ਪਸ਼ੂ ਸੇਲ ਆ, ਤੇ ਚਲੋ ਪਿਛਲਾ ਮਾਲ ਦਾ ਸੇਲ ਹੋ ਗਿਆ ਤੇ ਤੁਹਾਨੂੰ ਪਤਾ ਰੇਟ ਸਹੀ ਹੁੰਦਾ ਤੇ ਮਾਲ ਤਾਂ ਹੀ ਵਿਕੀ ਜਾਂਦਾ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ?
ਹੋਰ ਬਾਈ ਜੀ ਸਭ ਠੀਕ ਠਾਕ?
ਬਹੁਤ ਵਧੀਆ ਵੀਰ, ਬਹੁਤ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ, ਕੀ ਹਾਲ ਜੀ ਪਰਿਵਾਰ ਦਾ?
ਤੇ ਠੀਕ ਹੈ ਮਾਲ ਜੀ?
ਵੇਖ ਗਿਆ ਬਾਬੇ ਨਾਨਕ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਉਹੀ ਕਰਨ ਵਾਲਾ ਸਾਰਾ ਕੁਛ।
ਚਲੋ ਬਸ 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 ਬਸ।
ਹਾਂਜੀ, ਨਹੀਂ ਵੇਖ ਗਿਆ ਮਾਲ ਉਹ ਮੈਂ ਠਾਲ ਪੁੱਤ। ਤੇ ਹੋਰ ਤੁਸੀਂ ਸੁਣਾਓ?
ਹਾਂਜੀ ਸਭ ਠੀਕ ਹੈ ਬਾਈ ਜੀ, ਸਭ ਵਧੀਆ।
ਚਲੋ ਠੀਕ ਹੀ ਚਾਹੀਦਾ।
ਸਾਰਾ ਮਾਲ ਵਿਕਿਆ ਜੀ, ਨਵਾਂ ਹੀ ਨਵਾਂ ਹੀ ਲਿਆਂਦਾ।
ਸਾਰਾ ਵੇਖ ਗਿਆ ਜੀ। ਇਹ ਵੀ ਨੀਲੀ ਦੀ ਆਈ ਹੈ ਨਵੀਂ ਅੱਜ, ਤੇ ਆ ਵੀ ਨਵੀਂ ਹੁਣੇ ਆਈ ਅਜੇ।
ਹਾਂਜੀ ਹਾਂਜੀ
ਦੋ ਤਿੰਨ ਵਜੇ ਹੁਣ ਆਈਆਂ, ਦੋ ਕੁ ਤੇ ਕੱਲ ਵਿਕ ਗਈਆਂ ਵਿੱਚੋਂ।
ਠੀਕ ਆ।
ਅਸੀਂ ਚਲੋ ਹੁਣ ਫੇਰ ਇੰਨੇ ਨਹੀਂ ਪਾ ਦੇਣੇ, ਵੇਖੀ ਜਾਊ।
ਨਾ ਨਾ ਚਲੋ ਕਰੇ ਸ਼ੁਰੂ ਜੀ, ਦੱਸੋ।
ਹਾਂਜੀ ਕਰੀਏ। ਇਹ ਵੀਰ ਜੀ ਦੂਜਾ ਸੂਆ ਜੀ ਝੋਟੀ, ਪਿਓਰ ਨੀਲੀ ਦੀ ਆ, ਦੂਜਾ
ਹਾਂਜੀ
ਮਗਰੇ ਦੇ
ਸੂਆ ਜੇ, ਮਗਰ ਕੱਟੀ ਜੇ ਇਹਦੇ, ਕੱਟੀ ਮਗਰ ਜੇ।
ਅੱਛਾ ਕੱਟੀ
ਅੱਜ ਪੰਜਵਾਂ ਦਿਨ ਛੇਵਾਂ ਦਿਨ ਸੂਈ ਨਹੀਂ ਜੇ, ਤੇ ਠੰਡੀ ਇੰਨੀ ਆ ਵੀ ਰੱਜ ਕੇ ਦੋ ਮਨੇ
ਠੀਕ ਆ।
ਠੰਡੀ ਇੰਨੀ, ਬੱਚਾ ਛੱਡੋ ਜਾਂ ਨਾ ਛੱਡੋ,
ਜੇ ਮੈਂ ਬਿਨ ਬੱਚਿਓ ਥੱਲੇ ਬਹਿ ਜਾਓ,
ਕੋਈ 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 ਚੱਕਰ ਕੋਈ ਨਹੀਂ।
ਲੋੜ ਹੀ ਕੋਈ ਨਹੀਂ, ਛੱਡੋ ਜਾਂ ਨਾ ਛੱਡੋ, ਬੱਚਾ ਇਹ ਨਹੀਂ ਗਾ।
ਭਾਵੇਂ ਆਂਦੀ ਬਹਿ ਜਾਓ ਥੱਲੇ। ਵੇਖੋ ਧਾਰ ਕਿੱਡੀ ਮੋਟੀ, ਉਂਗਲਾਂ ਵਰਗੀ ਧਾਰ ਆਉਂਦੀ ਜੇ।
ਹੂੰ ਹੂੰ
ਭਾਵੇਂ ਆਂਦੀ ਬਹਿ ਜਾਓ ਥੱਲੇ ਤੇ ਭਾਵੇਂ ਆਉਂਦੀ ਬਹਿ ਜਾਓ ਥੱਲੇ।
ਠੰਡੀ ਬੜੀ, ਬੱਚਾ ਛੱਡੋ
ਠੰਡੀ ਆ ਬਿਨ
ਕੋਈ ਨੀ, ਤੋਰੋ।
ਜਾਂ ਨਾ ਛੱਡੋ।
ਬੱਚਿਓ ਜਿੱਦਾਂ ਮਰਜ਼ੀ ਬੈਠੇ ਰਹੋ, ਭਾਵੇਂ ਜੇ ਦੀ ਮਰਜ਼ੀ।
ਲਓ ਜੀ ਨੀਲੀ ਦੀ ਆ ਗਈ ਝੋਟੀ, ਪੂਰੀ ਵੱਡੀ ਹੈ ਨਾਲੇ ਪੂਰੀ ਫਿੱਟੀ ਹੋਈ ਝੋਟੀ।
ਪਿਓਰ ਨੀਲੀ ਦੀ ਜੇ। ਹਾਂਜੀ, ਵੱਡੀ ਝੋਟੀ ਨੀਲੀ ਦੀ ਕੱਟੀ ਜੇ ਮਗਰ।
ਨੀਲੀ ਦੀ ਕੱਟੀ ਆ ਗਈ ਆ।
ਹਾਂ, ਚੱਲ ਵੀ ਕਰਮ ਵਾਲੀ, ਚੱਲ ਚੱਲ।
ਆਹ ਦੇਖੋ ਤੋਰ ਲਓ, ਲਓ ਦੇਖੋ।
ਬਹੁਤ ਬਰੀਡ ਵਾਲੀ ਅਸਲੀ ਦੀ।
ਨਹੀਂ ਠੀਕ ਹੈ, ਇਹ ਥਣ ਥੁਣ ਬੜਾ ਸੋਹਣਾ ਲੱਗਾ ਜੀ ਨਾਲੇ।
ਹਾਂ, ਥਣ ਥਣ ਬਹੁਤ ਟੌਪ ਦਾ ਤੇ ਦੋਹਰਾ ਥਣ ਲੱਗਾ ਜੀ।
ਨਹੀਂ ਠੀਕ ਹੈ, ਵੱਡੀ ਝੋਟੀ ਪੂਰੀ ਨਾਲੇ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਆ ਜਾਓ ਆ ਜਾਓ ਲਿਆਓ। ਆ ਜਾਓ ਬਾਈ। ਦੂਜਾ ਦੂਜਾ ਬਾਈ
ਚੱਲ ਆਇਆ। ਹਾਂਜੀ, ਆਇਓ, ਨਾਨਕੇ ਗਿਆ ਸੀਗਾ, ਆਉਂਦਿਆ ਵੈਸੇ ਆ ਗਿਆ ਲਾਗੇ।
ਠੀਕ ਆ।
ਹਾਂਜੀ, ਕੱਲ ਦਾ ਨਾਨਕੇ ਨੂੰ ਗਿਆ ਸੀ।
ਚਲੋ ਚਲੋ ਨਵੇਂ ਸ਼ਹਿਰ ਤੁਸੀਂ ਆਹੋ।
ਨਾਨਕੇ ਦੂਰ ਆ। ਆ ਨੋ ਯਾਰ ਰਾਹੋਂ। ਹਾਂਜੀ ਹਾਂਜੀ, ਰਾਹੋਂ ਗਏ ਆ। ਉਹ ਕੱਲ ਦਾ ਚਲਾ ਗਿਆ ਯਾਰ, ਤੇ ਆਉਣ ਡਿਆ ਨਾ, ਆਉਣ ਵਾਲਾ ਬਸ ਪਹੁੰਚਣ ਵਾਲਾ ਹੀ ਆ।
ਹਮ। ਹਾਂਜੀ
ਸੰਦੀਪ ਜੀ, ਮੁੱਲ ਤਾਂ ਜਾਇਜ਼ ਹੀ ਆ, ਦੇ ਦੀ ਇੱਕ ਪੰਜ ਦੀ।
ਬਸ ਉਧਰ ਕੰਮ ਜਾਣ ਦੀ ਉਧਰ ਹੋਰ।
ਹਾਂਜੀ, ਉਹਦੇ ਨਾਲ ਤਾੜ ਤਾੜੀ ਹੋਵੇ ਜਿਹੜੀ
ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ,
ਹਾਂ ਤਾੜ ਤਾੜੀ ਹੋਵੇ
ਤਾੜ ਤਾੜੀ ਹੋਵੇ। ਬਾਕੀ ਤੁਸੀਂ ਦੱਸ ਦਿਓ।
ਦੱਸ ਦੋ ਆਪੇ।
ਲੱਖ ਦੀ ਕਰ ਦਈਏ
ਚੱਲ ਦੋ ਹੀ ਛੱਡ ਦੋ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਦੀ। ਠੀਕ ਜੀ, ਜਾਇਜ਼ ਆ ਕਿ ਜੋ ਗਲਤ ਜੀ?
ਜਿਹਦੇ ਵੀ ਆਈ ਕਰ ਦੋ, ਕੋਈ ਗੱਲ ਨਹੀਂ।
ਅਜੇ ਵੀ ਹੈਗਾ ਤਾਂ ਦੱਸ ਦਿਓ, ਕੋਈ ਗੱਲ ਨਹੀਂ ਜੀ। ਬਾਕੀ ਝੋਟੀ ਜੇ ਦੀ ਮਰਜ਼ੀ ਬਹਿ ਜਾਓ ਥੱਲੇ, ਭਾਵੇਂ ਉਧਰ ਪਰਲੇ ਬੰਨੇ ਥਾਣੀ ਬਹਿ ਜਾਓ ਤੇ ਭਾਵੇਂ ਐਂ ਦੀ ਬਹਿ ਜਾਓ ਝੋਟੀ ਦੇ।
ਹਾਂ ਨਹੀਂ ਠੀਕ ਠੀਕ ਹੈ।
ਹਾਂਜੀ, ਜੇ ਦੀ ਮਰਜ਼ੀ ਬਹਿ ਜਾਓ, ਭਾਵੇਂ
ਭਾਵੇਂ ਦੋ ਜਾਣੇ ਬਹਿ ਜੀ ਥੱਲੇ,
ਆ ਨਹੀਂ ਠੀਕ ਆ ਸੀ ਸੀਲ ਬੋਲਾ ਝੋਟੀ।
ਦੋ ਮਿੰਟ ਬਹਿ ਕੇ ਚੋਈ ਜਾਓ, ਗਾਈਆਂ ਵਾਲਾ ਹਾਲ ਜੇ। ਹਾਂਜੀ, ਐਡੀ ਸੀਲ ਜੇ, ਠੰਡੀ ਧੀਰੀ ਹੈ।
ਦੋਵੇਂ ਬੰਨੇ ਬਹਿ ਕੇ ਜੀ।
ਬਾਕੀ ਦੁੱਧ ਦੁੱਧ ਵੀ ਗਿਆਰਾਂ ਗਿਆਰਾਂ ਕਿਲੋ ਦੁੱਧ ਹੋਊਗਾ ਇਹਦੇ ਕੋਲ।
ਚੱਲ ਦੱਸ ਆਪੀ ਇੱਕੋ ਹੀ ਗੱਲ, ਛੋੜ ਹੀ ਹੋਵੇ ਬਸ ਪੰਜ ਸੌ ਹੀ।
ਛੋੜੀ ਹੋਵੇ ਤਰਾਨਵੇਂ ਹਜ਼ਾਰ ਦੀ। ਠੀਕ ਹੈ ਜੀ, ਉਹ ਚੋਂ ਵੀ ਛੋਟ ਕਰ ਦਾਂਗੇ, ਤਰਾਨਵੇਂ ਹਜ਼ਾਰ ਚੋਂ ਛੋਟ ਕਰਾਂਗੇ।
ਚਲੋ ਜਾਣ ਦੋ, ਛੋੜ ਹੀ ਹੋਵੇ ਬਸ।
ਹਾਂ ਠੀਕ ਹੈ ਜੀ, ਤਰਾਨਵੇਂ ਹਜ਼ਾਰ ਦੀ।
ਚਲੋ ਠੀਕ ਹੈ ਠੀਕ ਹੈ। ਆਹ ਜੀ
ਇਹ ਵੀ ਅਜੇ ਅੱਜ ਤੀਜਾ ਦਿਨ ਸੂਈ ਨੂੰ ਜੇ, ਇਹਦੇ ਮਗਰ ਵੀ ਕੱਟੀ ਜੇ ਨੀਲੀ ਦੀ, ਮਗਰ ਕੱਟੀ ਜੇ, ਇਹਦੇ ਮਗਰ ਵੀ ਕੱਟੀ ਜੇ।
ਹਾਂਜੀ। ਅੱਛਾ ਮਗਰ ਕੱਟੀ ਹੈ ਨੀਲੀ ਦੀ।
ਅੱਜ ਤੀਜਾ ਦਿਨ ਸੂਈ ਨੂੰ ਜੇ, ਇਹਦੇ ਕੋਲ ਵੀ ਦਸ ਗਿਆਰਾਂ ਕਿਲੋ ਬੌਲਾ ਹੋਊਗਾ ਜੀ, ਬੌਲਾ ਦਸ ਗਿਆਰਾਂ ਕਿਲੋ ਜੇ।
ਅੱਛਾ ਹਾਂ ਤੇ ਇਹ ਵੀ ਦੇਖੋ ਕੱਟੀ ਮਗਰ ਹੈ ਨਾ, ਮਗਰ ਇਹਦੇ ਵੀ ਕੱਟੀ ਤੋਰੇ ਜੇ ਵੀ।
ਵੇਖੋ ਮੈਂ ਹਾਂਜੀ, ਇਹਦੇ ਮਗਰ ਵੀ ਕੱਟੀ ਜੇ, ਕੱਟੀ ਜੇ ਵੀ ਨੀਲੀ ਜਾਓ।
ਲਓ ਜੀ ਇਹਦੇ ਮਗਰ ਵੀ ਕੱਟੀ ਹੈ ਨੀਲੀ ਦੀ।
ਹਾਂਜੀ ਹਾਂਜੀ,
ਦੇਖੋ ਇਹ ਵੀ ਤੋਰੋ, ਵੱਡੀ ਮੈਂ ਪੂਰੀ ਨਾਲੇ।
ਬਹੁਤ ਵੱਡੀ ਮੈਂ ਵਾ, ਬਾਕੀ ਦਸ ਗਿਆਰਾਂ ਕਿਲੋ ਤੋਂ ਬਾਹਰ ਹੋਊਗਾ ਬੌਲਾ ਜਿਹੜਾ ਇਹੋ ਜਿਹਾ ਹੋਊਗਾ। ਤੇ ਚਵਾਈ
ਹੂੰ ਹੂੰ
ਉਹ ਬਾਰਾਂ ਹੀ ਆਂਦੇ ਆਪਣੇ ਕੋ ਅੱਜ ਹੀ ਆਈ।
ਲੱਗੀ ਆ, ਆਪਾਂ ਨੂੰ ਦੱਸਦੀ
ਚਲੋ ਆਪਾਂ ਥੋੜਾ।
ਇਹ ਠੀਕ ਹੈ, ਬਿਲਕੁਲ ਬਿਲਕੁਲ।
ਆਈ ਚਲੋ ਆਪਾਂ ਨੂੰ, ਪਰ ਫਿਰ ਵੀ ਆਪਾਂ ਚਲੋ ਦਸ ਦੀ ਗਰੰਟੀ ਦੇ ਕੇ ਭੇਜਾਂਗੇ। ਹਾਂਜੀ,
ਆ ਜਾਓ ਜੀ, ਆ ਜਾਓ, ਆ ਜਾਓ।
ਰੰਗ ਰੂਪ ਬੜਾ ਝੋਟੀ ਦਾ ਫਿਰ।
ਨਹੀਂ ਠੀਕ ਹੈ।
ਬਾਕੀ ਦੁੱਧ ਵਾਲੀ ਚਵਾਈ ਬਹੁਤ ਟੌਪ ਦੀ ਲੱਗੀ, ਪੋਲੀ ਨੂੰ ਵਰਗੀ।
ਹਾਂਜੀ,
ਉਹਦੇ ਚ ਮੁੱਲ ਤੇ ਇਹਦਾ ਵੀ ਜਾਇਜ਼ ਹੀ ਆ। ਅੱਜ ਅੰਦਰ ਅੰਦਰ ਵਾਲੀਆਂ ਹੀ, ਬਾਹਰ ਵਾਲੀ ਕੋਈ ਨਹੀਂ ਹੈਗੀ।
ਠੀਕ ਆ।
ਅੱਜ ਅੰਦਰ ਵਾਲੀਆਂ ਹੀ ਸਾਰੀਆਂ, ਅੱਜ ਬਾਹਰ ਵਾਲੀ ਤੇ ਅੱਜ ਅੰਦਰ ਹੀ ਦੇਣੀਆਂ ਸਾਰੀਆਂ। ਮੁੱਲ ਤੇ ਇਹਦਾ ਵੀ ਲੱਖ ਹੀ ਕਰਦੇ ਆ, ਦੇ ਦਈਏ ਪਚਾਨਵੇਂ ਦੀ ਇਹ ਵੀ।
ਹਾਂਜੀ, ਇਹ ਬਸ ਉਹੀ ਹੋਵੇ, ਉੱਥੇ ਲੈਣ ਦਾ ਹੋਵੇ।
ਉੱਥੇ ਕੀ ਹੋਵੇ ਬਾਨਵੇਂ ਹਜ਼ਾਰ, ਦੋ ਛੋੜ ਪੂਰੇ ਨੱਬੇ ਦੀ।
ਨੱਬੇ ਨੱਬੇ, ਚਲੋ ਜਾਨ, ਬਸ ਠੀਕ ਆ।
ਹਾਂ ਨਾ, ਨੱਬੇ ਹਜ਼ਾਰ ਦੀ। ਦੁੱਧ ਗਿਆਰਾਂ ਬਾਰਾਂ ਕਿਲੋ ਬੌਲਾ ਹੋਊਗਾ ਐਵੇਂ ਕੱਟੀ ਮਗਰ ਜੇ। ਅਜੇ ਅੱਜ ਤੀਜਾ ਦਿਨ ਸੂਈ ਨੂੰ ਜੇ ਸਾਰਾ।
ਆਹ ਬਾਈ ਗੱਬਣਾ।
ਇਹ ਤੇ ਰਾਤ ਦੀ ਸੂਈ ਜੇ, ਇਹਦੇ ਮਗਰ ਵੀ ਕੱਟੀ ਜੇ, ਰਾਤ ਦੀ ਸੂਈ ਜੇ।
ਅੱਛਾ, ਰਾਤ ਦੀ ਸੂਈ।
ਮੈਂ ਇਹ ਰਾਤ ਦੀ ਸੂਈ ਜੇ, ਇਹ ਤਿੰਨ ਕਿਲੋ ਚਾਰ ਚੋਈ ਮਤਲਬ ਬੌਲਾ ਚੋਇਆ ਜੇ, ਉਹ ਕੱਟੀ ਜੇ ਮਗਰ ਇਹਦੇ।
ਹਾਂ, ਠੀਕ ਆ। ਕੱਟੀ ਮਗਰ ਆ ਗਿਆ।
ਹਾਂਜੀ, ਇਹਦੇ ਮਗਰ ਵੀ ਕੱਟੀ ਜੇ ਅਜੇ। ਬਾਕੀ ਚਵਾਈ ਜੀ ਬੜੀ ਲੱਗੀ ਜੇ ਇਹਨੂੰ ਵੀ।
ਠੀਕ ਹੈ। ਮੈਂ
ਇਹ ਵੀ ਮੈਂ ਠੰਡੀ ਧੀਰੀ ਤੇ ਬਹੁਤ ਚਵਾਈ ਵਾਲੀ ਦੁੱਧ ਵਾਲੀ ਮੈਂ। ਸੂਆ ਇਹਦਾ ਦੂਜਾ ਹੀ ਆ ਤੇ ਉਹ ਸਿਰ ਥੋੜਾ ਜਿਹਾ ਕੱਢ ਗਈ।
ਕਿੰਨਾ ਕਰ ਜੂ ਬਾਈ ਦੁੱਧ? ਕਿੰਨਾ ਕਰ ਜੂ?
ਦੁੱਧ ਭਾਜੀ ਇਹਨੇ ਬਾਰਾਂ ਕਿਲੋ ਪਹਿਲਾਂ ਨੇ ਕੱਢਿਆ ਤੇ ਹੁਣ ਦੂਜਾ ਸੂਆ ਵੇਖੋ ਉਹਦਾ, ਜਿਹਦਾ ਆਪਾਂ ਬੌਲੇ ਤੇ ਦੇਣ ਡਏ।
ਅੱਛਾ, ਠੀਕ ਹੈ।
ਦੁੱਧ ਬਾਰਾਂ ਕਿਲੋ ਪਹਿਲਾਂ ਨੇ ਕੱਢਿਆ, ਸੂਆ ਦੂਜਾ ਹੀ ਆ, ਸਿਰ ਥੋੜਾ ਜਿਹਾ ਕੱਢ ਗਈ ਵੈਸੇ ਤਾਂ।
ਲਓ ਜੀ, ਇਹ ਵੀ ਇਹ ਵੀ ਗੌਰਵ ਕਰੋ ਜੀ।
ਹਾਂਜੀ, ਆਹ ਜੇ ਕੱਟੀ ਚ ਮਗਰ ਇਹਦੇ, ਕੱਟੀ ਮਗਰ ਜੇ ਇਹਦੇ।
ਕੱਟੀ ਮਗਰ ਆ ਗਈ ਆ। ਆ ਗਿਆ ਥਾਂ ਬੜਾ ਸੋਹਣਾ ਪੂਰਾ ਕੈਮ ਤੇ ਕੱਦ ਸਾਰੇ ਵੱਡੇ ਆ, ਛੋਟੀ ਝੋਟੀ ਕੋਈ ਵੀ ਹੈ ਨਹੀਂ।
ਥਾਣ ਥੁਣ ਬੜਾ ਕਮਾਲ, ਬਹੁਤ ਟੌਪ ਦੀ ਚਵਾਈ ਬਹੁਤ। ਹਾਂਜੀ ਹਾਂਜੀ, ਤੇ ਵੱਡੀਆਂ ਵੱਡੀਆਂ ਸਾਰੀਆਂ ਹੀ।
ਹਾਂ, ਬਿਲਕੁਲ ਜੀ, ਆ
ਦੰਦੀਆਂ ਵਾਲਾ ਚੱਡਾ ਵਾਲਾ ਵੇਖੋ ਕੰਨਾਂ ਵਾਲਾ
ਬਿਲਕੁਲ ਜੀ। ਹਾਂਜੀ, ਮੈਂ ਸੋਹਣੇ ਹਾਂ, ਮੈਂ ਖਾਣੀ ਮੈਂ ਦੋ ਮਗਰ। ਹਾਂਜੀ,
ਲਾ ਕੇ ਦਿਖਾਓ ਥਣ ਥੁਣ ਇੱਕ ਇਹਦੇ।
ਹਾਂ, ਉਹ ਲਾਗੇ ਨਾਲੇ ਉਹ ਵੀ ਦਿਖਾ।
ਵੇਖੋ ਥਣ ਥੁਣ ਕਿੱਦਾਂ ਦਾ ਲੱਗਾ, ਬਹੁਤ ਟੌਪ ਦਾ ਥਣ ਚੱਡਾ ਲੱਗਾ ਵੇਖੋ।
ਬਸ ਠੀਕ ਆ, ਠੀਕ ਆ,
ਹਾਰੀ ਸਾਰੀ ਨੂੰ ਲੱਗਦਾ ਦਾ ਬਿਲਕੁਲ ਸਫਾਈਆਂ ਦੇ ਵਿੱਚ।
ਬਸ ਠੀਕ।
ਅਜੇ ਤਿੰਨ ਚਾਰ ਕਿਲੋ ਮੈਂ ਚੋਈ ਆ, ਅਜੇ ਚੋਈ ਜੇ ਮੈਂ ਨਹੀਂ ਅਜੇ।
ਹਾਂ ਹਾਂ ਹਾਂ, ਚਲੋ
ਤੇ ਬਾਕੀ ਚਵਾਈ ਜੀ ਬੜੀ ਟੌਪ ਦੀ ਮੈਂ ਦੀ।
ਠੀਕ ਹੈ।
ਤੇ ਮੁੱਲ ਇਹਦਾ ਵੀ ਜਾਇਜ਼ ਸੰਦੀਪ ਜੀ, ਮੁੱਲ ਤੇ ਇੱਕ ਹੀ ਪੰਜ ਕਰਦੇ ਇਹਦਾ ਵੀ।
ਹਾਂਜੀ ਹਾਂਜੀ,
ਠੀਕ ਹੈ ਜੀ, ਇੱਕ ਪੰਜ ਜਾਇਜ਼
ਲੱਖ ਦੀ ਦੋ ਹੀ ਅਠਾਨਵੇਂ
ਅਠਾਨਵੇਂ ਤਿੰਨ ਹੋਰ ਪਚਾਨਵੇਂ ਹਜ਼ਾਰ, ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ ਦੀ। ਚਲੋ ਬਸ ਲੱਖੋਂ ਸਾਰੀਆਂ ਅੰਦਰ, ਵੱਡੀਆਂ ਝੋਟੀਆਂ ਲੱਖ ਤੋਂ ਥੱਲੇ ਥੱਲੇ।
ਲੱਖੋਂ ਅੰਦਰ ਹੀ ਆ ਸਾਹਿਬ, ਲੱਖੋਂ ਸਾਰੀਆਂ ਹੀ ਅੰਦਰ, ਭਾਵੇਂ ਵੱਡੀਆਂ ਤੇ ਭਾਵੇਂ ਛੋਟੀਆਂ, ਵੱਡੀਆਂ ਵਾ ਤੇ ਪਰ ਲੱਖ ਦੇ ਸਾਰੀਆਂ ਹੀ ਅੰਦਰ।
ਚਲੋ, ਇਹ ਗੱਭਣ ਹੈ ਜੀ।
ਤੇ ਇਹਦੇ ਇਹ ਗੱਭਣ ਜੇ, ਇਹ ਵੀ ਨੀਲੀ ਰਾਵੀ ਦੀ ਜੇ ਗੱਭਣ ਜੇ ਅਜੇ ਦਿਨ ਪੰਜ ਚਾਰ ਲੈ ਜਾਓ ਅਜੇ, ਹੋਰ ਦੁੱਧ ਲੈਣੇ ਕਿੱਥੋਂ ਉਹ ਲੈਣੇ।
ਹਾਂਜੀ, ਲਓ ਇਹ ਵੀ ਇਹ ਵੀ ਖੋਲੋ। ਲੈ, ਬਸ ਠੀਕ ਹੈ, ਬਿਲਕੁਲ ਜੀ,
ਵੇਖੋ ਹੱਬੇ ਲਾਈ ਆਉਂਦੀ ਹੈ ਨਾ। ਅਜੇ ਮੈਂ ਮੇਰੇ ਹਿਸਾਬ ਨਾਲ ਜੇ ਦੂਜੇ ਥਾਂ ਜਾ ਕੇ ਸੂਬੇ ਤੇ ਕਹਿ ਨਹੀਂ ਸਕਦੇ, ਪਰ ਅਜੇ ਪੰਜ ਛੇ ਦਿਨ ਮੈਂ ਲੈ ਜੂ।
ਬਸ ਠੀਕ ਹੈ ਜੀ।
ਦੁੱਧ ਬਾਰਾਂ ਕਿਲੋ ਗਿਆਰਾਂ ਬਾਰਾਂ ਕਿਲੋ ਕੱਢੂਗੀ ਇਹ ਵੀ।
ਵਾਹ,
ਚੱਲ ਕਰਮਾ ਜੀ।
ਹਾਂ,
ਤੀਜਾ ਸੂਆ ਜੇ, ਪਿਓਰ ਨੀਲੀ ਦੀ, ਪਿਓਰ ਨੀਲੀ ਹੈ।
ਠੀਕ ਹੈ, ਪਿਓਰ ਨਹੀਂ ਜੀ।
ਤੇ ਥਣ ਥੁਣ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ।
ਠੀਕ ਆ, ਆ ਜਾਓ ਜੀ, ਆ ਜਾਓ, ਆ ਜਾਓ।
ਮਧਰੀ ਗੋਡੀ ਦੀ ਆ, ਟੱਪਰ ਟੱਪੜ ਬਹੁਤ ਜ਼ਿਆਦਾ ਚੰਗੀ ਹੈ ਮੈਂ।
ਨਹੀਂ, ਠੀਕ ਆ, ਪਿਓਰ ਨਹੀਂ ਲਿਆ।
ਹਾਂਜੀ, ਪਿਓਰ ਨੀਲੀ ਰਾਵੀ ਹੈ।
ਹਾਂਜੀ,
ਸੰਦੀਪ ਜੀ, ਮੁੱਲ ਇਹਦਾ ਵੀ ਜਾਇਜ਼ ਹੀ ਆ, ਦੇ ਦਈਏ ਨੱਬੇ ਦੀ ਇਹ ਵੀ,
ਪਚਾਸੀ,
ਪਚਾਸੀ ਦੇ ਦਈਏ, ਨਹੀਂ ਬਿਆਸੀ ਦੀ, ਹਾਂ ਨਾ ਬਿਆਸੀ ਦੀ, ਬਿਆਸੀ ਹਜ਼ਾਰ ਦੀ, ਬਿਲਕੁਲ ਨਿੱਕੇ ਮੁੱਲ, ਬਿਲਕੁਲ ਜਾਇਜ਼।
ਬਿਆਸੀ ਹਜ਼ਾਰ ਦੀ। ਚਲੋ ਦੋ, ਚਲੋ ਬਸ ਠੀਕ।
ਇਹੋ ਡੰਗਰ ਜੀ ਅਜੇ, ਬਾਕੀ ਚੱਲ ਕੇ ਹੈਗੀਆਂ ਬਾਅਦ ਚ ਪਾਵਾਂਗੇ।
ਦੇਖੋ ਜੀ, ਚਾਰ ਪਸ਼ੂ ਆ, ਬਾਕੀ ਮੇਰੇ ਵੀਰ ਆਓ ਇੱਥੇ ਆ ਕੇ ਚੈੱਕ ਕਰਕੇ ਪੂਰੀ ਤਸੱਲੀ ਨਾਲ, ਠੀਕ ਆ।
ਹਾਂਜੀ, ਚੈੱਕ ਕਰਕੇ ਜਾਓ ਵੇਖੋ।
ਦੇਖੋ ਲੇਵਾ ਲੂਵਾ ਕਰਾ ਦੀ ਤੇ ਬਾਕੀ ਯਾਰ ਤਸੱਲੀ ਨਾਲ, ਹਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਖੜੋ।
ਚਲੋ,
ਬਾਕੀ ਚਵਾਈ ਐਡੀ ਟੌਪ ਦੀ ਤਿੰਨਾਂ ਦੀ ਬਹੁਤ ਜ਼ਿਆਦਾ ਵਧੀਆ, ਦੁੱਧ ਵਾਲੀਆਂ ਮਈਆਂ ਤਿੰਨੇ ਚਾਰੇ ਜਿੰਨੀਆਂ ਸਾਰੀਆਂ, ਚਲੋ ਤਿੰਨ ਤਾਂ ਸੂਈਆਂ, ਇੱਕ ਗੱਭਣ ਵਾ, ਮਤਲਬ ਚਵਾਈ ਬੜੀ ਆ, ਬਾਕੀ ਦੁੱਧ ਵਾਲੀਆਂ ਮਈਆਂ।
ਬਿਲ- ਬਿਲਕੁਲ ਜੀ, ਬਿਲਕੁਲ। ਹਾਂਜੀ,
ਹਾਂਜੀ, ਬਹੁਤ ਵਧੀਆ ਜੀ।
ਨੰਬਰ ਬੋਲੋ ਜੀ ਫਿਰ।
ਨੰਬਰ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਕਾਲਾ ਦੇ ਪਿੰਡ ਤਿਮੋਵਾਲ, ਤੇ ਨੰਬਰ ਹੈਗਾ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ, ਦੂਜਾ ਹੈਗਾ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ। ਸਤਿ ਸ੍ਰੀ ਅਕਾਲ।